ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਆਪਾਂ ਵਧੀਆ। 12:30 ਹੋ ਗਏ ਜੀ, ਦੁਪਹਿਰ ਦਾ ਸਮਾਂ।
ਨੇੜੇ ਹੋ ਕੇ ਕਿਉਂ ਫੱਟੀਆਂ ਨੇ ਤੇਰੇ ਹਾਏ ਤੇਰੇ ਇਲਜ਼ਾਮ ਝੂਠੀਏ ਤੇ ਤੂੰ ਭਰ ਦਿੱਤੇ।
ਕੀ ਲਿਆ?
ਕੀ ਹੋ ਗਿਆ ਕਹਿੰਦੇ?
ਗੁਰਪ੍ਰੀਤ ਨਾਲ ਲੜਾਈ ਲੜੂਈ, ਪਾਣੀ ਪੂਣੀ ਲਾਉਣ ਗਈ ਸੀ।
ਪਹਿਲਾਂ ਤਾਂ ਵਾਹਣ ਵਿਹਲਾ ਛੱਡੀ ਰੱਖਿਆ, ਮੁੜ ਕੇ ਆਉਣਾ ਉਹਨਾਂ ਨੂੰ ਮੂੰਹ ਪੈ ਜਾਂਦਾ ਅਗਲੇ ਨੂੰ ਪਾਣੀ ਦਾ।
ਫਿਰ ਉਹ ਤਾਂ ਤੈਨੂੰ ਪਤਾ ਹੀ ਹੈ, ਫਿਰ ਅਗਲੇ ਦੇ ਹੱਕ ਤਾਂ ਅਗਲੇ ਦਾ ਹੀ ਹੈ ਨਾ, ਫਿਰ ਐਂ ਤਾਂ ਰੋਕਣਾ ਵੀ ਨਹੀਂ ਚਾਹੀਦਾ ਕਿਸੇ ਨੂੰ, ਗਲਤ ਗੱਲ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਉਹਨਾਂ ਨੂੰ ਮੂੰਹ ਪਿਆ ਗਿਆ ਨਾ।
ਮੂੰਹ ਪਿਆ ਵਾ ਤੇ ਫਿਰ ਕਿਸੇ ਦਾ ਹੱਕ ਥੋੜ੍ਹੀ ਖਾਣਾ, ਅਗਲੇ ਦੇ ਹੱਕ ਤੇ ਚੱਲੂ ਗੱਡੀ ਤਾਂ।
ਦੇ ਮੂੰਹ ਫਿਰ ਪਹਿਲਾਂ ਤਾਂ ਵਾਹਣ ਵਿਹਲਾ ਸੀ ਇੱਕ ਵਾਰ। ਐਤਕੀ ਅਗਲੇ ਨੂੰ ਫਸਲ ਪਾਉਣ ਦਾ ਬਹੁਤ ਪੈ ਜਾਂਦਾ, ਅਗਲਾ ਕਹਿੰਦਾ ਹੁਣ।
ਬਰਫ਼ ਨਹੀਂ ਹੋਈ।
ਹੁਣ ਬਰਫ਼ ਵਾਲੀ ਰੁੱਤ।
ਹੈਂ?
ਹੁਣ ਬਰਫ਼ ਵਾਲੀ ਰੁੱਤ ਹੀ ਹੈ।
ਫੇਰ ਵੀ ਚੱਲੀ ਤੇ ਜਾਂਦੀ ਹੈ। ਆ ਲੈ। ਉਹ ਗਿਆ ਨਾ, ਫਿਰ ਉਹ ਉਹਨਾਂ ਦੀ ਕਾਰ ਤੇ ਗਏ ਆ, ਹਨਾ। ਉਹ ਆਇਆ ਇਹਨਾਂ ਦੇ ਘਰੇ ਵਾਈਟ ਵਾਈਟ ਮੈਜਿਕ ਬਣ ਕੇ।
ਕੌਣ?
ਪੱਗ ਵਾਲਾ। ਮੈਂ ਲਾਈਵ ਚਲਾਇਆ ਸੀ। ਗਏ ਆ ਕਿਤੇ। ਅੱਜ ਆਪਣੇ ਕੱਪੜਿਆਂ ਤੇ ਤਾਈਓ ਆਪਾਂ ਲਾਈਵ ਚਲਾ ਲਿਆ ਜੀ। ਤੁਸੀਂ ਸੁਣਾਓ, ਕੀ ਹਾਲ ਚਾਲ ਹੈ ਜੀ ਸਾਰਿਆਂ ਦੇ?
ਫਿਰ ਹੁਣ ਆਏਂ ਨਾ, ਥਾਂ ਭਾਲਣੇ ਬਹੁਤ ਮੁਸ਼ਕਲ ਹੋ ਗਏ। ਲੋਕ ਦੱਸਦੇ ਕੁਛ ਆ, ਨਿਕਲਦਾ ਕੁਛ ਆ। ਬਾਕੀ ਤਾਂ ਠੱਗੀਆਂ ਠੁੱਗੀਆਂ, ਨਸ਼ੇ ਪੱਤੇ ਵਾਲੇ ਲੋਕ ਏਦਾਂ ਦਾ ਹਨਾ, ਨਸ਼ੇ ਇਹੋ ਜਿਹੇ ਪਏ ਆ ਲੋਕਾਂ ਦਾ।
ਬੰਦੇ, ਜਿਹੜੇ ਬੰਦਿਆਂ ਦੀ, ਜਿਹੜੇ ਬੰਦੇ ਰਿਸ਼ਤਾ ਦੇਖਣੇ ਆ, ਉਹਨਾਂ ਦੀ ਠੁੱਕ ਹੋਰ ਹੋਣੀ ਚਾਹੀਦੀ ਹੈ। ਉਹ ਵੀ ਗਾਂਹ ਜੇ ਉਹਨਾਂ ਦੇ ਮਾੜੇ ਕਰੈਕਟਰਲੈਸ ਆ ਤਾਂ ਉੱਥੋਂ ਹੀ ਰਿਸ਼ਤਾ ਲੈਂਦਾ। ਚੰਗਾ ਬੰਦਾ ਉਹ ਨਹੀਂ ਲੈਂਦਾ।
ਹੁਣ ਸਮਾਜ ਹੀ ਬਾਹਲਾ ਹੋਰ ਤਰੀਕੇ ਨਾਲ ਚੱਲ ਪਿਆ, ਸਿਸਟਮ ਹੀ ਸਾਰੇ ਡਾਊਨ ਫਾਊਂਡ ਹੀ ਹੋ ਗਿਆ ਕੰਮ।
ਬੰਦਿਆਂ ਦੀ ਮੋਹਰ ਜੇ
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਕਮੈਂਟ ਵੀ ਕਰੋ ਜੀ, ਕਿੱਥੋਂ ਵੇਖਦੇ ਹੋ ਵੀਡੀਓ? ਚੱਲ ਯਾਰ ਆਏਂ ਆ ਹਨਾ ਵੀ ਗਰੀਬ ਤੇ ਚੰਗਾ ਤਾਂ ਘਰ ਥਿਆ ਜੇ, ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹੀ ਹੁੰਦੀ ਹੈ। ਧੀ ਤਾਂ ਸਾਰੇ ਇੱਕ ਦੀ ਸੌਖੀ ਹੋਵੇ ਜੇ ਹੋਵੇ ਤਾਂ। ਨਹੀਂ ਤਾਂ ਫਿਰ ਘਰੇ ਬੈਠਿਆਂ ਤਾਂ ਕੋਈ ਦੁੱਖ ਹੀ ਨਹੀਂ ਗਾ।
ਬਾਹਲੀ ਦੂਰ ਜਾ ਕੇ ਕੋਈ ਨਿਕਲਦਾ ਨਹੀਂ।
ਦੂਰ ਦਾ ਤਾਂ ਹੁਣ ਰਿਸ਼ਤੇਦਾਰੀ ਹੈ ਨਹੀਂ, ਦੂਰ ਦੀ ਤਾਂ ਨੇੜੇ ਨੇੜੇ ਦਾ ਰਿਸ਼ਤੇਦਾਰ ਨਾ, ਦੂਰ ਤਾਂ ਕੋਈ ਟਾਈਮ ਹੀ ਨਹੀਂ ਜਾਂਦਾ। ਓਹੋ। ਹੁਣ ਆ ਸਾਡੇ ਹੀ ਵੇਖ ਲਾ, ਸਾਡਾ ਤਿੰਨਾਂ ਭੈਣਾਂ ਦਾ ਜ਼ਿਲ੍ਹਾ ਹੀ ਨਹੀਂ ਰਲਦਾ। ਜੇ ਮੰਨ ਲਾ ਯਾਰ ਉਹ ਕੋਈ ਉੱਧਰ ਵੀ ਜਾਂਦਾ, ਉੱਧਰ ਕਿਹੜਾ ਐਵੇਂ ਜਾ ਵੜੀਦਾ ਬਰਨਾਲੇ ਬੰਨੀ, 5000, 6000, 10,000 ਜੇਬ 'ਚ ਹੋਊਗਾ, ਫਿਰ ਜਾਊਗਾ ਬੰਦਾ।
ਦੂਰ ਜਾ ਕੇ ਬੰਦੇ ਨੂੰ ਪੱਲੇ ਨਹੀਂ ਕੁਛ ਪੈਂਦਾ ਜਮਾਂ ਹੀ ਦੂਰ ਜਾ ਕੇ ਤਾਂ।
ਖਰਚਾ ਬਹੁਤ ਪੈ ਜਾਂਦਾ ਨਾ।
ਨਹੀਂ, ਇੱਕ ਆਏਂ ਆ ਰਿਸ਼ਤੇਦਾਰੀ 'ਚ ਉੱਥੇ ਨਿਬੜਦਾ ਹੀ ਕੁਛ ਨਹੀਂ ਦੂਰ ਦੀ।
ਦੂਰ ਦਾ ਭੇਤ ਹੀ ਨਹੀਂ ਹੁੰਦਾ, ਲੁੱਟਿਆ ਜਾਂਦਾ। ਇਸ ਚੀਜ਼ 'ਚ ਤਾਂ ਲੁੱਟਿਆ ਜਾਂਦਾ ਬੰਦਾ। ਹਾਂਜੀ, ਕਮੈਂਟ ਕਰੋ, ਕਿੱਥੋਂ ਕਿੱਥੋਂ ਵੀਡੀਓ ਵੇਖਦੇ ਹੋ? ਅਲੱਗ ਅਲੱਗ ਸਿਸਟਮ ਹੋ ਗਿਆ ਯਾਰ ਸਮਾਜ ਦਾ। ਵੈਸੇ ਇਹਨਾਂ ਨੇ ਤਾਂ ਬਹੁਤ ਵੇਖ ਲਏ। ਕੁਛ ਤਾਂ ਉਹਦੇ ਕਰਕੇ ਐਕਸਪਾਇਰ ਹੋ ਜਾਂਦਾ ਨਾ ਕੰਮ। ਲੈਵਲ ਉਹਨੇ ਬਹੁਤ ਵੱਡਾ ਲਾਤਾ ਉਹਦੀ ਪਾਰਟੀ 'ਚ ਵੜ ਕੇ।
ਇੱਕ ਮੂਹਰੇ ਉਹ ਭੈਣੀ ਆ, ਦੋਨੋਂ ਦੋਨੋਂ ਹੁੰਦੇ ਕਰਦੇ ਨੇ। ਅੱਜ ਉਹਨੂੰ ਫੇਰ ਪਾਇਆ ਕੀ ਨਹੀਂ ਹੁੰਦਾ।
ਉਹ ਨਾਲ ਸੀਗਾ? ਤੈਨੂੰ ਉਹੀ ਹੱਥ ਚੱਕ ਕੇ ਗਿਆ।
ਕਰਨਾ। ਜਦੋਂ ਪਤਾ ਯਾਰ ਉਹਨਾਂ ਦਾ ਬੈਕਗ੍ਰਾਉਂਡ ਮਾੜਾ, ਉਹ ਬੰਦਾ।
ਹੁਣ ਤਾਂ ਨਾਲੇ ਸਾਰਾ ਕੁਛ ਸੱਚ ਸਾਹਮਣੇ ਆ, ਹੁਣ ਤਾਂ ਕੋਈ ਏਡੀ ਗੱਲ ਹੀ ਨਹੀਂ।
ਫਿਰ ਵੀ ਉਹੀ ਗੱਲ ਹੋਈ ਪਈ ਹੈ ਯਾਰ, ਇਹ ਤਾਂ ਉਹਦੇ ਵਾਲੀ, ਸਰਸੇ ਵਾਲੇ ਵਾਲੀ।
ਲੋਕ ਤਾਂ ਨਾ ਵੀਡੀਓ ਬਣਾ ਲੈਂਦੇ, ਰਿਸ਼ਤਾ ਵੇਖਣਾ।
ਹਾਂ, ਫਿਰ ਉਹ ਦੱਸ ਦਿੰਦੇ ਵੀ ਆਹ ਆਹ ਆਏ ਸੀ, ਫਿਰ ਪੁੱਛ ਦੱਸ ਕਰਨੀ ਸੌਖੀ ਹੋ ਜਾਂਦੀ ਹੈ। ਹੁਣ ਤਾਂ ਬਾਹਲਾ ਮੁਸ਼ਕਲ ਹੋ ਗਿਆ, ਤੈਨੂੰ ਦੱਸੀ ਜਾਨੀ ਆ, ਰਿਸ਼ਤਾ ਕਰਨਾ ਨਾ ਹੁਣ ਬਹੁਤ ਮੁਸ਼ਕਲ ਹੋ ਗਿਆ। ਹੁਣ ਸਮਾਜ ਬਾਹਲਾ ਟੈਕਨੋਲੋਜੀ ਨਾਲ ਚੱਲ ਪਿਆ ਨਾ। ਬਾਕੀ ਤਾਂ ਯਾਰ ਕੁੜੀਆਂ ਪੜ੍ਹੀਆਂ ਲਿਖੀਆਂ ਸਾਰੀ ਚੀਜ਼ ਨੂੰ ਸਲਫ ਵੇਖਦੀਆਂ, ਸਾਰਾ ਕੁਝ ਕਰਦੀਆਂ ਹੁਣ ਤਾਂ। ਹੁਣ ਸਮਾਜ ਹੋਰ ਤਰੀਕੇ ਨਾਲ ਚੱਲ ਪਿਆ। ਹਾਂਜੀ, 12:30 ਹੋ ਗਏ। ਪਿੱਤਲ ਦਾ ਫੈਨ ਜੱਟ ਸੋਹਣੇ ਵਰਗਾ। ਹੁਣ ਫੇਰ ਆਉਣ ਲੱਗ ਗਏ ਇਹਨਾਂ ਦੇ ਘਰੇ ਐਦੋਂ ਕਾ। ਚਲੋ ਠੀਕ ਹੈ ਜੀ, ਫਿਰ ਆਪਾਂ ਕਰਦੇ ਹਾਂ ਉਹ ਖਤਮ ਲਾਈਵ। ਸੁੱਤੇ ਪਏ ਜੀ ਲੋਕ, ਦੁਪਹਿਰ ਦਾ ਸਮਾਂ। ਤੇ ਵੇਖ ਤਾਂ ਬਹੁਤ ਰਹੇ ਸੀਗੇ, ਪਰ ਕਿਸੇ ਨੇ ਕਮੈਂਟ ਨਹੀਂ ਕੀਤੇ। ਚਲੋ ਕੋਈ ਗੱਲ ਨਹੀਂ ਜੀ, 20 ਤੋਂ ਪਲੱਸ ਹੋ ਕੇ ਵਾਪਸ ਆਏ। ਚਲੋ ਠੀਕ ਹੈ ਜੀ, ਫੇਰ ਹੋਵਾਂਗੇ ਜੀ ਲਾਈਵ ਸ਼ਾਮ ਨੂੰ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਲਾਈਵ।